ਧਨਾਸਰੀ। ਮਹੱਲਾ ਪੰਜਵਾਂ। ਤੁਮ ਦਾਤੇ ਠਾਕੁਰ ਪ੍ਰਤਿਪਾਲਕ, ਨਾਇਕ ਖਸਮ ਹਮਾਰੇ। ਨਿਮਖ ਨਿਮਖ।
ਕੀ ਨਹੀਂ ਹੁੰਦੇ, ਮਤਲਬ ਸਮਝ ਹੀ ਨਹੀਂ ਆਈ। ਹੈਂ?
ਇੱਕ ਮਿੰਟ ਮਨਦੀਪ।
ਤੇ ਸਤਿ ਸ਼੍ਰੀ ਅਕਾਲ, ਕਿਵੇਂ ਕਰਦਾ? ਹੋਪ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਅੱਜ ਹੈ ਨਵਾਂ ਸਾਲ 2026 ਤੇ ਸਾਡੇ ਸਾਰੇ ਪਰਿਵਾਰ ਵੱਲੋਂ ਸਾਰਿਆਂ ਨੂੰ ਹੈਪੀ ਨਿਊ ਇਅਰ। ਤੇ ਇੱਧਰ ਦੇਖੋ, ਆਹ ਦੋਂਦਾ ਗੁੱਡੇ ਪਹਿਲੇ ਸਾਲ ਦੇ ਦਿਨ ਹੀ 1 ਜਨਵਰੀ ਨੂੰ ਮੀਂਹ ਪੈ ਗਿਆ ਸਵੇਰੇ ਸਵੇਰੇ, ਵਾਧੂ ਮੀਂਹ ਪਿਆ। ਤੇ ਤੁਸੀਂ ਹਵਾ ਚੈੱਕ ਕਰੋ।
ਮੈਂ ਕਹਿੰਦਾ ਲੋਹੜੀ ਦੇ ਵਿੱਚ ਤੇਰਾ ਹਵਾ।
ਮੈਂ ਕਿਹਾ ਤੁਸੀਂ ਹੁਣ ਮੈਂ ਤੁਹਾਨੂੰ ਕਹਿ ਤਾ ਨਾ, ਹੁਣ ਅੱਗੇ ਹਵਾਵਾਂ 14 ਕਿਲੋਮੀਟਰ, 15, 16, 14, 10, ਇੰਨੀ ਤੇਜ਼ ਤੇਜ਼ ਹਵਾਵਾਂ ਨਾ। ਆਹੋ, ਵਾਹ ਵੇਖੋ ਤੁਸੀਂ। ਤੇ ਸਾਰੇ ਆਪਣੋ ਕੰਮੇ ਕੰਮੇ ਲੱਗੇ। ਨਵੇਂ ਸਾਲ ਵਾਲੇ ਦਿਨ ਵੀ ਕੋਈ ਇਹਨਾਂ ਨੂੰ ਐ ਨਹੀਂ ਕਿ ਰੈਸਟ ਰੁਸਟ ਕਰ ਲਈਏ, ਉਹ ਆਏ ਆ, ਫਿਰ ਇਹ ਆਪਣੇ ਕੰਮੋ ਕੰਮੇ ਲੱਗੇ ਆ। ਉੱਤੇ ਇੰਨੀ ਤੇਜ਼ ਹਵਾ ਵੱਜਣ ਡਈ ਆ। ਉਹ ਗੁੱਡੇ ਵੀ ਕਿੰਨੇ ਉੱਡਣ ਦੇ, ਪਿੱਛੇ ਪੇਚੇ ਲੱਗਣ ਦੇ, ਉਹ ਚੈੱਕ ਕਰੋ। ਉਹ ਵੀ ਹਵਾ ਵੇਖੋ, ਹਵਾ ਗੁੱਡਾ ਲੱਗਾ ਉੱਤੇ। ਇਹ ਹਵਾਵਾਂ ਬਹੁਤ ਵਧੀਆ ਮਿਲਣੀਆਂ ਅੱਗੋਂ ਹਵਾਵਾਂ। ਯਾਰ ਮੈਂ ਤੇ ਚੱਲਾ ਥੱਲੇ, ਕਿਉਂਕਿ ਹਵਾ ਵੱਜਣ ਡਈ ਬੜੀ ਤੇਜ਼, ਪੇਚੇ ਆਉਂਦੇ ਆ। ਮੈਂ ਚੱਲਾ ਥੱਲੇ, ਹੁਣ ਆ ਜੀ ਜਾਣਾ ਹੋਊਗਾ। ਤੇ ਗਾਇਸ, ਮੈਂ ਕੋਠਿਓਂ ਆ ਚੁੱਕਿਆ ਆ ਥੱਲੇ, ਕਿਉਂਕਿ ਉੱਤੇ ਹਵਾ ਬਹੁਤ ਜ਼ਿਆਦਾ ਸੀ। ਇੱਧਰ ਨਵੇਂ ਸਾਲ ਵਾਲੇ ਦਿਨ ਬਣਨ ਡੇ ਆ, ਕੀ ਆ, ਬ੍ਰੈਡ ਪੀਸ ਆਲੂ ਵਾਲੇ। ਇੱਧਰ ਚੈੱਕ ਕਰੋ।
ਆਲੂ ਵਾਲੇ ਸੈਂਡਵਿਚ।
ਆਲੂ ਇਹਦੇ ਵਿੱਚ ਸੈਂਡਵਿਚ ਬਣਾ ਕੇ ਤੇ ਫਿਰ ਆਪਾਂ ਖਾਵਾਂਗੇ ਨਵੇਂ ਸਾਲ ਵਾਲੇ ਦਿਨ। ਹੋਰ ਕੀ ਬਣਾਉਣਾ ਅੱਜ?
ਹੋਰ ਮਿੱਠਾ ਬਣਾਵਾਂਗੇ।
ਮਿੱਠਾ ਵੀ ਬਣਾਉਣਾ ਅੱਜ। ਕੀ ਬਣਾਉਣਾ ਮਿੱਠੇ?
ਕੀ ਖਾਣਾ ਤੁਸੀਂ?
ਆਪਾਂ ਜੋ ਖਾਣਾ। ਕੀ ਬਣਾਉਣਾ?
ਕੜਾਹ ਖਾਣਾ?
ਕੜਾਹ ਨਹੀਂ ਖਾਣਾ।
ਕੀ ਖਾਣਾ?
ਹੋਰ ਕੁਛ?
ਹੋਰ ਕੀ ਖਾਣਾ, ਬੋਲੋ।
ਪਹਿਲੇ ਆਹ ਤੇ ਖਾਈਏ।
ਪਹਿਲਾਂ ਇਹ ਖਾ ਲਓ, ਫਿਰ ਜੋ ਕਹੋਗੇ ਮੈਂ ਖਾ
ਮੈਂ ਉਹਨਾਂ, ਤੁਸੀਂ ਓਨਾ ਚਿਰ ਬਣਾ ਕੇ ਰੱਖਿਓ। ਤੇ ਫਾਈਨਲੀ ਮਿੱਤਰੋ, ਆਪਣੇ ਬਣ ਚੁੱਕੇ ਆ ਸੈਂਡਵਿਚ, ਆ ਚੈੱਕ ਕਰੋ। ਥੋੜੇ ਜਿਹੇ ਕਾਲੇ ਬਣ ਗਏ, ਪਰ ਠੀਕ ਆ, ਸਵਾਦ ਆ। ਆਹ ਤੇ ਦੋ ਖਾ ਗਿਆ ਜੀ।
ਦੋ ਖਾ ਗਿਆ ਤੇ ਤੂੰ ਖਵਾਏ ਨਾ ਦੋ।
ਦੋ ਖਾ ਗਿਆ, ਦੋ ਹੁਣ ਮੈਂ ਖਾਣਾ।
ਜਾ, ਆਪਣੇ ਕੋਲੋਂ ਲਈ ਚੱਲਾਂ ਮੈਂ।
ਬਹੁਤ ਸਵਾਦ। ਜਿਹੜਾ ਆਲੂ ਪਾਏ ਵਿੱਚ ਉਹਦਾ ਵਧੀਆ ਹੁਣ।
ਸਵਾਦ ਹੈ।
ਹੁਣ ਕੀ ਬਣਾਉਣਾ?
ਕੀ ਖਾਣਾ ਤੂੰ?
ਉਹ ਬਣਾ ਖੀਰ।
ਕੜਾਹ ਬਣਾਉਣਾ।
ਕੜਾਹ ਬਣਾ।
ਕੜਾਹ ਬਣਾ।
ਨਾਲੇ ਹਵਾ ਵੀ ਥੋੜੀ ਘਟ ਗਈ ਆ। ਗੁੱਡੇ ਮੈਂ ਲੁੱਟ ਕੇ ਲਿਆਇਆ, ਆ ਗਿਆ ਕੋਠੇ ਤੇ ਆ। ਹੁਣ ਫੇਰ ਪੇਚੇ ਹੁੰਦੇ ਆ, ਪਹਿਲਾਂ ਖਾ ਲਈਏ, ਫੇਰ ਗੁੱਡੀ ਕੰਟੀਨਿਊ ਕਰਾਂਗੇ ਉਡਾਉਣੀ। ਉਹ ਪਾਠ ਸਟਾਰਟ ਨਹੀਂ ਹਾਲੇ। ਨਾਲੇ ਸਾਡੇ ਗਲੀ 'ਚ ਅੱਜ ਪਾਠ ਆ ਨਵੇਂ ਸਾਲ ਦਾ, ਅਸੀਂ ਹਰ ਵਾਰੀ ਦਿਖਾਉਂਦੇ ਹੁੰਦੇ ਆ ਗਲੀ 'ਚ, ਅੱਜ ਫੇਰ ਆ, ਆਪਾਂ ਤੁਹਾਨੂੰ ਵੀ ਦਿਖਾਵਾਂਗੇ।
ਜੀਅੜਾ ਅਗਨ ਬਰਾਬਰ ਤਪੈ, ਚੇਤਰ ਵਗੈ ਕਾਤੀ।
ਪ੍ਰਣਵਤ ਨਾਨਕ ਹੁਕਮ ਪਛਾਣੈ। ਸਿਰ ਸ਼ਾਹਾਂ ਦਾ ਸ਼ਾਹ। ਧਨਾਸਰੀ ਮਹੱਲਾ ਪੰਜਵਾਂ। ਤੁਮ ਦਾਤੇ ਠਾਕੁਰ ਪ੍ਰਤਿਪਾਲਕ, ਨਾਇਕ ਖਸਮ ਹਮਾਰੇ। ਨਿਮਖ ਨਿਮਖ ਧਾਰੇ, ਜਿਹਵਾ ਏਕ ਕਵਨ ਗੁਣ ਕਹੀਐ। ਬੇਸੁਮਾਰ ਬੇਅੰਤ ਸੁਆਮੀ, ਤੇਰੋ ਅੰਤ ਨਾ ਕਿਨਹੀ ਲਹੀਐ।